ਆਸਟ੍ਰੇਲੀਆ ਇੱਕ ਨੰਬਰ ਦੀ ਆਪਸ਼ਨ ਬਣ ਕੇ ਸਾਹਮਣੇ ਆਇਆ ਜੀ।
ਤ੍ਰਿਵੇਦੀ ਸਾਹਿਬ, ਆਸਟ੍ਰੇਲੀਆ ਜਾਣਾ ਤੇ ਹਰ ਕੋਈ ਚਾਹੁੰਦਾ ਹੈ, ਪਰ ਕਹਿੰਦੇ ਨੇ ਕਿ ਜਾਣਾ ਸੌਖਾ ਨਹੀਂ ਗਾ ਆਸਟ੍ਰੇਲੀਆ। ਜਿਵੇਂ ਕੈਨੇਡਾ ਵੀਜ਼ੇ ਦਿੰਦਾ ਸੀ, ਕਹਿੰਦੇ ਐਵੇਂ ਆਸਟ੍ਰੇਲੀਆ ਦਿੰਦਾ ਨਹੀਂ ਹੈ।
ਆਸਟ੍ਰੇਲੀਆ ਜਾਣਾ ਜੇ ਚਾਹੁੰਦੇ ਹੋ, ਤੁਹਾਡੇ ਫਾਈਨੈਂਸ਼ੀਅਲਸ ਇੱਕ ਸਿਸਟਮ ਦੇ ਨਾਲ ਸੈੱਟ ਹੋਣੇ ਚਾਹੀਦੇ ਨੇ। ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਵੀ ਪਿਛਲੇ ਜਿਹੜਾ 2024 ਮੈਂ ਜਿੰਨੀਆਂ ਐਪਲੀਕੇਸ਼ਨਸ ਪਾਈਆਂ, ਮੈਂ 100% ਵੀਜ਼ਾਸ ਲਏ ਨੇ। ਹੋਰ ਗੱਲ ਛੱਡੋ, ਮੈਂ ਆਪਣਾ ਬੇਟਾ ਆਸਟ੍ਰੇਲੀਆ ਭੇਜਿਆ। My own son is studying in Australia.
ਸੌਖੇ ਜਿਹੇ ਸ਼ਬਦਾਂ 'ਚ ਜੇਕਰ ਅਸੀਂ ਕਹੀਏ ਕਿ ਆਸਟ੍ਰੇਲੀਆ ਵੀਜ਼ਾ ਕਿਹਨਾਂ ਨੂੰ ਦੇ ਰਿਹਾ, ਕਿਉਂਕਿ ਸਾਰਿਆਂ ਨੂੰ ਤਾਂ ਆਸਟ੍ਰੇਲੀਆ ਨੇ ਵੀਜ਼ਾ ਦੇਣਾ ਨਹੀਂ। ਮੈਂ ਚਾਹੁੰਦਾ ਕਿ ਉਹਨਾਂ ਬੱਚਿਆਂ ਨੂੰ ਦੱਸਿਓ ਕਿ ਇਹੀ ਅਪਲਾਈ ਕਰਨ ਜਿਨ੍ਹਾਂ ਦੇ ਪੈਸੇ ਵੀ ਬਚਣ ਔਰ ਜਾ ਕੇ ਆਸਟ੍ਰੇਲੀਆ ਦਾ ਵੀਜ਼ਾ ਵੀ ਉਹਨਾਂ ਨੂੰ ਮਿਲ ਜੇ।
24 ਦੀ 12ਵੀਂ ਹੈਗੀ ਹੈ ਤੇ ਤੁਹਾਨੂੰ ਇੱਕ ਅੱਛੀ ਆਸਟ੍ਰੇਲੀਅਨ ਯੂਨੀਵਰਸਿਟੀ ਜਾਂ ਸਰਕਾਰੀ ਕਾਲਜ ਦਾਖਲਾ ਦੇਗਾ।
ਸਭ ਦੀਆਂ ਨਜ਼ਰਾਂ ਇਸ ਵੇਲੇ ਆਸਟ੍ਰੇਲੀਆ ਔਰ ਯੂਕੇ ਦੇ ਉੱਪਰ ਟਿਕੀਆਂ ਹੋਈਆਂ ਨੇ ਕਿ ਯੂਕੇ ਤੇ ਆਸਟ੍ਰੇਲੀਆ ਦੇ ਵਿੱਚ ਭਵਿੱਖ ਕੀ ਹੋਏਗਾ, ਜਿਹੜੇ ਲੋਕ ਉੱਥੇ ਰਹਿ ਰਹੇ ਨੇ, ਜਿਹੜੇ ਸਟੂਡੈਂਟ ਵੀਜ਼ੇ ਤੇ ਗਏ ਨੇ, ਉਹਨਾਂ ਦੇ ਕੀ ਹਾਲਾਤ ਨੇ ਔਰ ਜਿਹੜੇ ਲੋਕ ਜਾਣਾ ਚਾਹੁੰਦੇ ਨੇ ਕਿਵੇਂ ਜਾ ਸਕਦੇ ਨੇ ਔਰ ਕਿਹੜੇ ਬੱਚਿਆਂ ਦਾ ਆਸਟ੍ਰੇਲੀਆ ਤੇ ਯੂਕੇ ਇਸ ਵੇਲੇ welcome ਕਰ ਰਿਹਾ। ਇਸ ਮੁੱਦੇ ਦੇ ਉੱਪਰ ਗੱਲਬਾਤ ਕਰਾਂਗੇ। ਮੇਰੇ ਨਾਲ ਤ੍ਰਿਵੇਦੀ ਓਵਰਸੀਜ਼ ਤੋਂ ਸੁਕਾਂਤ ਤ੍ਰਿਵੇਦੀ ਜੀ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਤ੍ਰਿਵੇਦੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੀ ਇਸ ਗੱਲ ਤੋਂ ਨਾ ਮੈਨੂੰ ਇੱਕ ਪੰਜਾਬੀ ਗਾਣਾ ਯਾਦ ਆ ਗਿਆ ਜਿਹੜਾ ਹੁਣੇ ਲੇਟੈਸਟ ਚੱਲ ਰਿਹਾ ਸੀਗਾ ਵੀ ਤੂੰ ਆਈ ਆਈਲਟਸ ਕਰਕੇ ਤੇ ਸਟੂਡੈਂਟ ਵੀਜ਼ੇ ਤੇ, ਤੇ ਜੱਟ ਆਇਆ 40 ਲੱਖ ਰੁਪਇਆ ਲਾ ਕੇ। ਹੁਣ 40 50 ਵਾਲੇ ਦੇਖ ਲਓ, ਸਾਰੇ ਰੁੱਲ ਗਏ ਆ। ਇੱਕ ਮਿਹਨਤ ਜਿਹੜੀ ਨਾ, ਮਿਹਨਤ ਨਾਲ ਤੁਸੀਂ ਤਸ਼ੱਦਦ ਦੇ ਨਾਲ, ਮਿਹਨਤ ਦੇ ਨਾਲ ਕੋਈ ਐਕਟੀਵਿਟੀ ਕਰ ਰਹੇ ਹੋ, ਕੋਈ ਜ਼ੋਰ ਲਗਾ ਕੇ, ਇਨਵੈਸਟਮੈਂਟ ਤੇ ਹੈ ਹੀ ਹੈ ਸਟੂਡੈਂਟ ਵੀਜ਼ਾ 'ਚ, ਬਟ ਮਿਹਨਤ ਹੈਗੀ ਹੈ, ਆਈਲਟਸ ਕਰਨਾ ਪੈਂਦਾ, ਪੀਟੀਈ ਕਰਨਾ ਪੈਂਦਾ, ਫਾਈਨੈਂਸ਼ੀਅਲ ਡਾਕੂਮੈਂਟਸ ਇਕੱਠੇ ਕਰਨੇ ਪੈਂਦੇ ਨੇ, ਰਿਸਰਚ ਲਗਾਣੀ ਪੈਂਦੀ ਹੈ ਵੀ ਮੈਂ ਕਿਹੜੀ ਯੂਨੀਵਰਸਿਟੀ ਜਾਣਾ ਤੇ ਫਿਰ ਆਪਾਂ ਅਪਲਾਈ ਕਰਦੇ ਹਾਂ। ਮਿਹਨਤ ਨਾਲ ਇੱਕ ਚੀਜ਼ ਹੁੰਦੀ ਹੈ ਔਰ ਉਹਦਾ ਫਲ ਵੀ ਮਿਲਦਾ over a period of time. ਜੇ ਆਪਾਂ ਅੱਜ ਆਸਟ੍ਰੇਲੀਆ ਕਰੀਏ, ਮੈਨੂੰ ਆਸਟ੍ਰੇਲੀਆ ਸਟੂਡੈਂਟ ਭੇਜਦੇ ਕਰੀਬਨ 20 ਸਾਲ ਹੋ ਗਏ ਜੀ, 20, 21 ਇਅਰਸ।
ਠੀਕ ਹੈ।
ਜਿੰਨੇ ਸਟੂਡੈਂਟਸ ਵੀ ਆਸਟ੍ਰੇਲੀਆ ਭੇਜੇ ਨੇ, almost 99.9% students are very happy, they are leading a very good life, ਅੱਛੀ ਜੀਵਨ ਬਤੀਤ ਕਰ ਰਹੇ ਨੇ, ਸੈਟਲਡ ਹੈਗੇ ਆਸਟ੍ਰੇਲੀਆ 'ਚ, ਪੀਆਰ ਹੋ ਚੁੱਕੇ ਹੈ, ਸਿਟੀਜ਼ਨ ਹੋ ਚੁੱਕੇ ਹੈ, ਉੱਥੇ ਦੇ ਬਸ਼ਿੰਦੇ ਬਣ ਚੁੱਕੇ ਹੈ, ਉੱਥੇ ਕਾਰੋਬਾਰਾਂ 'ਚ ਬਹੁਤ ਐਕਸੈਲ ਕਰ ਚੁੱਕੇ ਹੈ। Nutshell, they are leading a very good life. ਬਹੁਤ ਪਹਿਲਾਂ ਨਾ ਮੈਂ ਕੰਪੈਰੀਜ਼ਨਸ ਕਰ ਦਿੰਦਾ ਹੁੰਦਾ ਸੀਗਾ ਆਪਣੇ ਪੋਡਕਾਸਟ ਦੇ ਵਿੱਚ ਵੀ, ਸ਼ੋਜ਼ ਦੇ ਵਿੱਚ ਵੀ, ਭਾਈ ਆਸਟ੍ਰੇਲੀਆ ਤੇ ਕੈਨੇਡਾ ਦੇ ਕੰਪੈਰੀਜ਼ਨ ਕਰੀਏ ਤੇ ਰਾਮ ਰਾਮ ਤੇ ਟੈਂ ਟੈਂ ਜਿੰਨਾ ਫਰਕ ਹੈਗਾ। ਜੇ ਤੁਸੀਂ ਪ੍ਰੀਵੀਅਸ ਹਿਸਟਰੀ ਮੇਰੇ ਪੁਰਾਣੇ ਦੇਖ ਲਓਗੇ ਮੇਰੇ ਇੰਸਟਾ ਦੇ ਉੱਤੇ, ਫੇਸਬੁੱਕ ਪੇਜ ਦੇ ਉੱਤੇ, ਤੇ ਉਹ ਨਾਲ ਕਈ ਵਾਰੀ ਕੈਨੇਡਾ ਵਾਲੇ ਜਾਣ ਵਾਲੇ ਸਟੂਡੈਂਟ ਨਾਰਾਜ਼ ਹੋ ਜਾਂਦੇ ਸੀਗੇ। ਬਟ ਅੱਜ ਕੁਝ ਸਾਲਾਂ ਬਾਅਦ ਉਹ ਸੱਚ ਸਾਹਮਣੇ ਆ ਗਿਆ, ਸਾਰਿਆਂ ਦੇ ਸਾਹਮਣੇ ਆ ਗਿਆ ਵੀ ਜਿਹੜੇ ਕੈਨੇਡਾ ਸਟੂਡੈਂਟ ਗਏ ਨੇ ਕਿੰਨੇ ਕੁ ਪਰੇਸ਼ਾਨ ਹੋ ਰਹੇ ਵਿਚਾਰੇ। ਜੌਬਸ ਦੀ ਬੜੀ ਕਮੀ ਹੈਗੀ ਹੈ, ਉੱਪਰੋਂ ਕੈਨੇਡਾ ਅਨਸਰਟਨ ਜੇ ਉਹਦੇ ਵਿੱਚ ਆ ਗਿਆ ਵੀ ਉਹਨੇ ਇਹਨਾਂ ਨੂੰ ਪੱਕਿਆਂ ਵੀ ਕਰਨਾ ਕਿ ਨਹੀਂ ਕਰਨਾ। ਸਭ ਤੋਂ ਵੱਡੀ ਇਹੀ ਕੈਨੇਡਾ ਦੀ ਮੌਜ ਹੁੰਦੀ ਸੀ ਵੀ ਪੜ੍ਹਨ ਗਏ ਜੀ, 2 ਸਾਲ ਕੋਰਸ ਕੀਤਾ ਤੇ ਪੀਆਰ ਹੋ ਗਏ ਆਪਾਂ, ਕੋਈ ਦਿੱਕਤ ਹੀ ਨਹੀਂ ਹੈ। ਆਸਟ੍ਰੇਲੀਆ 'ਚ ਹੁੰਦਾ ਸੀ ਨਹੀਂ, ਪੜ੍ਹਨ ਗਏ ਜੀ, ਟਾਈਮ ਲੱਗਣਾ ਹੈ, ਉਹਨਾਂ ਦਾ ਸਿਸਟਮ ਹੈਗਾ, ਪੁਆਇੰਟਸ ਪੂਰੇ ਹੋਣਗੇ, ਆਈਲਟਸ ਦੁਬਾਰਾ ਕਰਨਾ ਪੈਣਾ। ਬਟ ਕਿਤੇ ਨਾ ਕਿਤੇ ਇੱਕ ਸਿਸਟਮ ਸਟੇਬਲ ਹੈਗਾ ਵੀ ਤੁਸੀਂ ਆਹ ਸਟੈਪ ਲਓ, ਆਹ ਸਟੈਪ ਲਓ, ਆਹ ਸਟੈਪ ਲਓ ਤੇ ਪੀਆਰ ਮਿਲ ਜਾਏਗੀ। ਕੈਨੇਡਾ ਨੇ ਇੱਕ ਲੈਵਲ ਤੇ ਆ ਕੇ ਵੀ ਹਾਂਜੀ ਕੋਈ ਦਿੱਕਤ ਹੀ ਨਹੀਂ ਹੈ ਤੇ ਇੱਕਦਮ ਹੀ ਦਰਵਾਜ਼ੇ ਬੰਦ ਕਰ ਦਿੱਤੇ ਸਾਰੇ।
ਤਾਂ ਉੱਥੇ ਹੁਣ ਆਸਟ੍ਰੇਲੀਆ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਸਮਝ ਆਇਆ ਵੀ ਨਹੀਂ, this is the best country to go. UK ਵੀ ਜ਼ਰੂਰ ਡੈਫੀਨਿਟਲੀ ਜਿਹੜੇ ਬੈਚਲਰਸ ਕਰਕੇ ਮਾਸਟਰਸ ਕਰਨ ਜਾਣਾ ਚਾਹੁੰਦੇ, ਉਹਨਾਂ ਲਈ ਬਹੁਤ ਵਧੀਆ ਹੈਗਾ ਯੂਕੇ। ਪਰ ਅੱਜ ਆਪਾਂ ਗੱਲ ਕਰਦੇ ਹੀ ਆਸਟ੍ਰੇਲੀਆ ਦੀ ਹੈਗੇ ਆ। ਯੂਕੇ ਫੇਰ ਆਪਾਂ ਤੁਹਾਡੇ ਨਾਲ ਦੁਬਾਰਾ ਜੁੜਾਂਗੇ, ਡਿਟੇਲ 'ਚ ਗੱਲ ਕਰਾਂਗੇ ਯੂਕੇ ਵੀ। ਆਸਟ੍ਰੇਲੀਆ ਇੱਕ ਨੰਬਰ ਦੀ ਆਪਸ਼ਨ ਬਣ ਕੇ ਸਾਹਮਣੇ ਆਇਆ ਜੀ।
ਤ੍ਰਿਵੇਦੀ ਸਾਹਿਬ, ਆਸਟ੍ਰੇਲੀਆ ਜਾਣਾ ਤੇ ਹਰ ਕੋਈ ਚਾਹੁੰਦਾ ਹੈ, ਪਰ ਕਹਿੰਦੇ ਨੇ ਕਿ ਜਾਣਾ ਸੌਖਾ ਨਹੀਂ ਗਾ ਆਸਟ੍ਰੇਲੀਆ। ਜਿਵੇਂ ਕੈਨੇਡਾ ਵੀਜ਼ੇ ਦਿੰਦਾ ਸੀ, ਕਹਿੰਦੇ ਐਵੇਂ ਆਸਟ੍ਰੇਲੀਆ ਦਿੰਦਾ ਨਹੀਂ ਹੈ।
ਦੇਖੋ, ਜੇ ਗੱਲ ਕਰੀਏ ਵੀਜ਼ਾ ਦੇਣ ਦੀ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਵੀ ਪਿਛਲੇ ਜਿਹੜਾ 2024 ਮੈਂ ਜਿੰਨੀਆਂ ਐਪਲੀਕੇਸ਼ਨਸ ਪਾਈਆਂ, ਮੈਂ 100% ਵੀਜ਼ਾਸ ਲਏ ਨੇ। Not even one refusal student visa ਦੀ ਇੱਕ ਵੀ ਰਿਫਿਊਜ਼ਲ ਮੈਂ ਨਹੀਂ ਲਈ 2024 ਦੇ ਵਿੱਚ।
ਆਸਟ੍ਰੇਲੀਆ ਤੋਂ?
ਆਸਟ੍ਰੇਲੀਆ ਦੀ। ਪਰ ਇੱਥੇ ਉਹ ਸਟਾਰ ਲੱਗ ਜਾਂਦਾ ਨਾ ਉੱਪਰ ਕੰਡੀਸ਼ਨਸ ਅਪਲਾਈ ਵਾਲਾ। ਪਰ ਆਸਟ੍ਰੇਲੀਆ ਜਾਣਾ ਜੇ ਚਾਹੁੰਦੇ ਹੋ, ਤੁਹਾਡੇ ਫਾਈਨੈਂਸ਼ੀਅਲਸ ਇੱਕ ਸਿਸਟਮ ਦੇ ਨਾਲ ਸੈੱਟ ਹੋਣੇ ਚਾਹੀਦੇ ਨੇ। ਪੁਰਾਣੇ ਤੁਹਾਡੇ ਕੋਲ ਫੰਡਸ ਹੋਣ, ਨਵੇਂ ਹੈ ਤਾਂ ਉਹਦਾ ਸੋਰਸ ਦੇ ਰਹੇ ਹੋ। ਇਨਕਮ ਟੈਕਸ ਰਿਟਰਨਸ ਫੈਮਿਲੀ ਦੀਆਂ ਪ੍ਰੋਪਰ ਹੋਣੀਆਂ ਚਾਹੀਦੀਆਂ ਨੇ। ਬਹੁਤ ਸਾਰੀਆਂ ਯੂਨੀਵਰਸਿਟੀਜ਼ GST certificate ਮੰਗਦੀਆਂ। ਤੁਸੀਂ ਜੇ ਤੁਸੀਂ ਦਿਖਾਉਂਦੇ ਹੋ ਵੀ ਮੇਰੀ ਮਦਰ ਬਿਜ਼ਨਸ ਕਰ ਰਹੀ ਹੈ, ਫਾਦਰ ਬਿਜ਼ਨਸ ਕਰ ਰਹੇ ਹੈ, ਕਰੰਟ ਅਕਾਊਂਟ ਦਿਖਾਓ, GST number ਦਿਖਾਓ, ਐਕਟੀਵਿਟੀ ਪ੍ਰੋਪਰ ਦਿਖਾਓ ਆਪਣਾ ਵੀ ਤੁਹਾਡੇ ਕੋਲ ਪੈਸੇ ਦਾ ਸੋਰਸ ਕੀ ਹੈ, ਕਿੱਥੋਂ ਆ ਰਿਹਾ। ਉਹਦੇ ਵੀ there are ਫਿਊ ਯੂਨੀਵਰਸਿਟੀਜ਼ ਜਿਨ੍ਹਾਂ ਨੇ ਸਾਨੂੰ ਦਿੱਤਾ ਹੈ GST ਦਾ ਵੀ ਅੱਜ ਪਹਿਲੇ GIC GTE ਕਹਿੰਦੇ ਸੀ, ਹੁਣ ਉਹਨੂੰ ਜੈਨੂਇਨ ਸਟੂਡੈਂਟ ਟੈਸਟ ਕਹਿੰਦੇ ਨੇ। ਉਹਦੇ ਰਾਈਟਸ ਵੀ ਸਾਨੂੰ ਦਿੱਤੇ ਨੇ ਤੇ ਅਸੀਂ ਵੀ ਦੇਖ ਸਕਦੇ ਹਾਂ ਵੀ ਹਾਂਜੀ, ਕਿਹੜੇ ਬੱਚੇ ਦੀ ਪਰਿਵਾਰ ਦੇ ਕੋਲ ਪੈਸੇ ਠੀਕ ਠਾਕ ਹੈਗੇ ਤੇ ਐਪਲੀਕੇਸ਼ਨ ਅੱਗੇ ਪਰਸੂ ਕਰ ਸਕਦੀ ਹੈ। ਸੋ ਫਿਲਟਰ ਜਿਹੜਾ ਹੈਗਾ ਆਸਟ੍ਰੇਲੀਆ 'ਚ ਪਹਿਲਾਂ ਹੀ ਲੱਗ ਜਾਂਦਾ, ਐਪਲੀਕੇਸ਼ਨ ਸਟੇਜ ਤੇ, ਐਡਮਿਸ਼ਨ ਸਟੇਜ ਦੇ ਉੱਤੇ ਫਿਲਟਰ ਲੱਗ ਜਾਂਦਾ। ਔਰ ਜਿਹੜੇ ਬੱਚੇ ਅਸੀਂ ਅਪਲਾਈ ਕਰ ਰਹੇ ਹਾਂ ਐਮਬੈਸੀ ਦੇ ਵਿੱਚ, we are getting 100% results. ਬੱਚੇ ਉੱਥੇ ਜਾ ਰਹੇ ਨੇ, ਬਹੁਤ ਖੁਸ਼ ਨੇ। ਹੋਰ ਗੱਲ ਛੱਡੋ, ਮੈਂ ਆਪਣਾ ਬੇਟਾ ਆਸਟ੍ਰੇਲੀਆ ਭੇਜਿਆ। My own son is studying in Australia, ਉੱਥੇ ਇੰਜੀਨੀਅਰਿੰਗ ਦਾ ਕੋਰਸ ਕਰ ਰਿਹਾ, ਕਿਉਂਕਿ ਸਭ ਕੁਝ ਬੜਾ ਅੱਛਾ ਹੈ। ਮੈਂ ਸੈਟੀਸਫਾਈਡ ਹੈਗਾ ਕੰਟਰੀ ਵੱਲੋਂ, ਮੈਂ ਸੈਟੀਸਫਾਈਡ ਹਾਂ ਪੜ੍ਹਾਈ ਦੀ ਕੁਆਲਿਟੀ ਵੱਲੋਂ। That's all is best in the world.
ਸੌਖੇ ਜਿਹੇ ਸ਼ਬਦਾਂ 'ਚ ਜੇਕਰ ਅਸੀਂ ਕਹੀਏ ਕਿ ਆਸਟ੍ਰੇਲੀਆ ਵੀਜ਼ਾ ਕਿਹਨਾਂ ਨੂੰ ਦੇ ਰਿਹਾ, ਕਿਉਂਕਿ ਸਾਰਿਆਂ ਨੂੰ ਤਾਂ ਆਸਟ੍ਰੇਲੀਆ ਨੇ ਵੀਜ਼ਾ ਦੇਣਾ ਨਹੀਂ। ਜਿਵੇਂ ਕਹਿੰਦੇ ਸੀਗੇ ਕਿ ਕੈਨੇਡਾ ਨੇ ਧੜਾ ਧੜ ਵੀਜ਼ੇ ਦੇਣੇ ਸ਼ੁਰੂ ਕਰਤੇ। ਮੈਂ ਚਾਹੁੰਦਾ ਕਿ ਉਹਨਾਂ ਬੱਚਿਆਂ ਨੂੰ ਦੱਸਿਓ ਕਿ ਇਹੀ ਅਪਲਾਈ ਕਰਨ ਜਿਨ੍ਹਾਂ ਦੇ ਪੈਸੇ ਵੀ ਬਚਣ ਔਰ ਜਾ ਕੇ ਆਸਟ੍ਰੇਲੀਆ ਦਾ ਵੀਜ਼ਾ ਵੀ ਉਹਨਾਂ ਨੂੰ ਮਿਲ ਜੇ।
ਦੇਖੋ, ਤੁਸੀਂ 12ਵੀਂ, ਜੇ 12ਵੀਂ ਤੋਂ ਬਾਅਦ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ, 2024 ਦੀ 12ਵੀਂ ਹੈਗੀ ਹੈ ਤੇ ਤੁਹਾਨੂੰ ਇੱਕ ਅੱਛੀ ਆਸਟ੍ਰੇਲੀਅਨ ਯੂਨੀਵਰਸਿਟੀ ਜਾਂ ਸਰਕਾਰੀ ਕਾਲਜ ਦਾਖਲਾ ਦੇਗਾ। 2023 ਵਾਲਿਆਂ ਨੂੰ ਕਿਸੇ ਨੇ ਦਾਖਲਾ ਨਹੀਂ ਦੇਣਾ। ਸੋ 2024 ਦੀ ਤੁਹਾਡੀ 12ਵੀਂ ਹੈ, ਇੱਕ ਬੈਂਚਮਾਰਕ ਲਗਾ ਲਓ, ਮਾਰਕਸ ਮਿਨੀਮਮ 65% ਤੁਹਾਡੇ ਹੋਣੇ ਚਾਹੀਦੇ ਨੇ। ਆਰਟਸ ਦੇ ਸਬਜੈਕਟ ਜੇ ਤੁਹਾਡੇ ਕੋਲ ਹੈਗੇ, ਜਿਸ ਤਰ੍ਹਾਂ ਪੇਂਟਿੰਗ, ਫਿਲਾਸਫੀ, ਹਿਸਟਰੀ, ਇਹੋ ਜਿਹੇ ਇਕੱਲੇ ਸਬਜੈਕਟਸ ਹੈਗੇ, ਕੋਈ ਅਕੈਡਮਿਕ ਸਬਜੈਕਟ ਨਹੀਂ ਹੈਗਾ ਤੇ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਆਸਟ੍ਰੇਲੀਆ ਨੇ ਤੁਹਾਨੂੰ ਐਡਮਿਸ਼ਨ ਹੀ ਨਹੀਂ ਦੇਣੀ ਯੂਨੀਵਰਸਿਟੀਜ਼ ਨੇ। ਫੀਸਾਂ ਕਰੀਬਨ ਕਰੀਬਨ ਸਮਝ ਲਓ ਵੀ ਕਰੀਬਨ 20,000 ਟੂ 40,000 ਡਾਲਰਸ ਪਰ ਐਨਮ ਫੀਸਾਂ ਹੈਗੀਆਂ। ਉਹਨਾਂ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੋ ਗਈ ਫਾਈਨੈਂਸ਼ੀਅਲਸ। ਤੁਹਾਡੇ ਪਰਿਵਾਰ ਦੀ, ਪਰਿਵਾਰ ਦੇ ਚ ਆਪਾਂ ਜੇ ਪੇਰੈਂਟਸ ਲਈਏ, ਮਦਰ ਫਾਦਰ ਦੀ ਮਿਲ ਕੇ ਆਮਦਨ ਸਾਲ ਦੀ 12 ਤੋਂ 14 ਲੱਖ ਰੁਪਏ ਜ਼ਰੂਰ ਇੱਕ ਬੇਸਿਕ ਲੈ ਕੇ ਚੱਲੀਏ।
ਆਮਦਨ ਦੇ ਟੈਕਸ ਰਿਟਰਨਸ ਤੋਂ ਇਲਾਵਾ ਪ੍ਰੂਫ ਹੋਣ, ਜੇ ਕਾਰੋਬਾਰ ਕਰ ਰਹੇ ਹੋ ਤਾਂ ਕਾਰੋਬਾਰ ਦੇ ਕੋਈ ਪ੍ਰੂਫ ਹੋਣ, ਪਲੱਸ ਬੈਂਕ ਖਾਤਿਆਂ ਦੇ ਵਿੱਚ ਤੁਹਾਡੇ ਕੋਲ ਜੇ ਫੀਸ ਸਾਲ ਦੀ ਇਕੱਠੀ ਪੇ ਕਰ ਰਹੇ ਹੋ, ਕਰੀਬਨ 20-22 ਲੱਖ ਰੁਪਇਆ ਖਾਤਿਆਂ 'ਚ ਉਸ ਤੋਂ ਇਲਾਵਾ ਪਿਆ ਹੋਵੇ, ਤੁਸੀਂ ਲੋਨ ਲੈ ਸਕਦੇ ਹੋ, ਲੋਨ ਅਗੇਂਸਟ ਪ੍ਰਾਪਰਟੀ ਲੈ ਸਕਦੇ ਹੋ, ਐਜੂਕੇਸ਼ਨ ਲੋਨ ਲੈ ਸਕਦੇ ਹੋ, ਪਰਸਨਲ ਲੋਨ ਲੈ ਸਕਦੇ ਹੋ। ਜੇ ਤੁਹਾਡੇ ਪੇਰੈਂਟਸ ਗਵਰਨਮੈਂਟ ਜੌਬ ਨੇ, ਜੀਪੀ ਫੰਡ ਕਢਾ ਕੇ ਖਾਤੇ 'ਚ ਪਾ ਸਕਦੇ ਹੋ। ਉਹਨਾਂ ਚੀਜ਼ਾਂ ਉੱਤੇ ਕੋਈ ਰੋਕ ਨਹੀਂ ਹੈ। ਗੋਲਡ ਲੋਨ ਨਹੀਂ ਚੱਲਣਾ, ਹਾਊਸਿੰਗ ਲੋਨ ਨਹੀਂ ਚੱਲਣਾ, ਕਿਸੇ ਹੋਰ ਤਰ੍ਹਾਂ ਦਾ ਪ੍ਰਾਈਵੇਟ ਕੰਪਨੀ ਤੋਂ ਲੋਨ ਦਿਖਾਈਏ, ਉਹ ਨਹੀਂ ਚੱਲਣਾ।
ਕੰਮ ਨੂੰ ਲੈ ਕੇ ਕੀ ਹਾਲਾਤ ਨੇ ਤ੍ਰਿਵੇਦੀ ਸਾਹਿਬ? ਬਹੁਤ ਵੱਡੀ ਗਿਣਤੀ 'ਚ ਜਦੋਂ ਬੱਚੇ ਜਾਂਦੇ
ਕੰਮ ਨੂੰ ਲੈ ਕੇ ਨਾ ਬੜੀ ਗੜਬੜੀ ਹੈ ਜੀ ਉੱਥੇ, ਬਹੁਤ ਜ਼ਿਆਦਾ ਕੰਮ ਹੈਗਾ।
ਠੀਕ ਹੈ।
ਆਸਟ੍ਰੇਲੀਆ 'ਚ ਕੰਮ ਬਹੁਤ ਹੈਗਾ। ਸੋ ਕਿਤੇ ਨਾ ਕਿਤੇ ਇਹ ਦਿੱਕਤ ਆ ਜਾਂਦੀ ਵੀ ਬੱਚੇ ਪੜ੍ਹਾਈ ਵੱਲੋਂ ਹਟ ਕੇ ਕੰਮ ਵੱਲ ਜ਼ਿਆਦਾ ਲੱਗ ਜਾਂਦੇ ਆ, ਜਿਹਦੀ ਵਜ੍ਹਾ ਨਾਲ ਪੰਜਾਬ ਦੇ ਉੱਤੇ ਆਸਟ੍ਰੇਲੀਆ ਨੇ ਸਖਤੀ ਕੀਤੀ। ਸਭ ਤੋਂ ਵੱਡਾ ਕਾਰਨ ਇਹੀ ਹੈ ਵੀ ਸਾਡੇ ਬੱਚਿਆਂ ਨੇ ਜੋ ਪਿਛਲੇ ਸਾਲਾਂ ਦੇ ਵਿੱਚ ਉੱਥੇ ਕੀਤਾ ਵੀ ਗਏ ਇੱਥੋਂ ਪੜ੍ਹਨ ਲਈ ਯੂਨੀਵਰਸਿਟੀ ਦੇ ਵਿੱਚ, because universities the level 1 ਦੇ ਵਿੱਚ ਪ੍ਰੋਸੈਸਿੰਗ ਹੋ ਰਹੀ ਹੈ ਬਹੁਤ ਸਾਰੀ ਯੂਨੀਵਰਸਿਟੀਜ਼ ਦੀ। ਜਾ ਕੇ ਬੱਚਿਆਂ ਨੇ ਆਪਣੇ ਕੋਰਸ ਬਦਲ ਲਏ, ਆਪਣੀ ਯੂਨੀਵਰਸਿਟੀਜ਼ ਬਦਲ ਲਈਆਂ। ਇੱਥੋਂ ਜਾ ਕੇ ਗਏ ਯੂਨੀਵਰਸਿਟੀਜ਼ ਸੇ $35,000 a year, private college ਉਹੀ ਛੋਟੇ-ਮੋਟੇ ਕੋਰਸ 7-8 10,000 ਡਾਲਰ ਚ ਕਰਾਈ ਜਾਂਦੇ ਨੇ। ਸੋ ਉਸ ਲਾਲਚ ਵਿੱਚ ਬੱਚਿਆਂ ਨੇ ਕੋਰਸਸ ਬਦਲ ਲਏ, ਆਪਣੇ ਵੀਜ਼ਾ ਕੰਡੀਸ਼ਨਸ ਜੰਪ ਕੀਤੀਆਂ, ਜਿਹਦੀ ਵਜ੍ਹਾ ਨਾਲ ਪੰਜਾਬ ਦੇ ਉੱਤੇ ਐਕਸਟਰਾ ਨਜ਼ਰ ਹਮੇਸ਼ਾ ਹੀ ਯੂਨੀਵਰਸਿਟੀਜ਼ ਦੀ ਵੀ ਔਰ ਐਮਬੈਸੀ ਦੀ ਰਹਿੰਦੀ ਹੈਗੀ। ਪੰਜਾਬ ਵਾਸਤੇ ਜੀਟੀ ਦੇ ਕ੍ਰਾਈਟੇਰੀਆਜ਼ ਡਿਫਰੈਂਟ ਨੇ। ਕਿਸੇ ਨੇ 10ਵੀਂ ਜੇ ਸੀਬੀਐਸਈ ਤੋਂ ਕੀਤੀ, 12ਵੀਂ ਪੰਜਾਬ ਬੋਰਡ ਚੋਂ ਕੀਤੀ ਹੈ, ਉਹਨੂੰ ਵੀ ਸ਼ੱਕ ਦੀ ਨਿਗਾਹ ਨਾਲ ਦੇਖਿਆ ਜਾਂਦਾ ਵੀ ਇਹ ਸ਼ਾਇਦ ਕਿਤੇ ਪਾਸ ਹੋਣ ਵਾਲਾ ਨਹੀਂ ਸੀਗਾ ਤਾਂ ਇਹ 12ਵੀਂ ਪੰਜਾਬ ਬੋਰਡ 'ਚ ਆ ਗਿਆ। ਸੋ ਪੰਜਾਬ ਨਿਗਾਹ 'ਚ ਜ਼ਰੂਰ ਹੈਗਾ, but over a period of time, say last 2 years ਵਿੱਚ ਅਸੀਂ ਵੀ ਇਹ ਗੱਲ ਨੋਟ ਕੀਤੀ, ਐਮਬੈਸੀਜ਼ ਨੇ ਵੀ ਇਹ ਗੱਲ ਨੋਟ ਕੀਤੀ ਹੈ, ਯੂਨੀਵਰਸਿਟੀਜ਼ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਵੀ ਕੁਆਲਿਟੀ ਸਟੂਡੈਂਟਸ ਦੀ ਅੱਛੀ ਹੋ ਰਹੀ ਹੈ, ਕਿਉਂਕਿ ਫਿਲਟਰ ਇੱਥੋਂ ਲੱਗ ਕੇ ਜਾ ਰਿਹਾ, ਪ੍ਰੋਪਰ ਫਿਲਟਰ ਲੱਗ ਕੇ ਜਾ ਰਿਹਾ।
ਪੀਆਰ ਨੂੰ ਲੈ ਕੇ ਵੀ ਬੜੇ ਸਾਰੇ ਸਵਾਲ ਹੁੰਦੇ ਨੇ ਕਿ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਣ ਦੇ ਵਿੱਚ ਬੜੀ ਔਖ ਹੁੰਦੀ ਹੈ। ਉਹ ਕਿੰਨਾ ਲੋਕਾਂ ਨੂੰ ਹੁੰਦੀ ਹੈ? ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਸਟੱਡੀ ਪ੍ਰੋਪਰ ਨਹੀਂ ਹੁੰਦੀ, ਉੱਥੇ ਦਿੱਕਤ ਹੈ ਕਿ ਜਾਂ ਫਿਰ ਵੈਸੇ ਆਸਟ੍ਰੇਲੀਆ ਦੇ ਰੂਲ ਸਖਤ ਨੇ?
ਜੇ ਤੁਸੀਂ ਆਪਣੀ ਵੀਜ਼ਾ ਕੰਡੀਸ਼ਨਸ ਜੰਪ ਕੀਤੀਆਂ ਹੈਗੀਆਂ, ਤੁਸੀਂ ਜਾ ਕੇ ਕੋਰਸ ਬਦਲਿਆ, ਤੁਸੀਂ ਟਾਈਮਲੀ ਪਾਸ ਨਹੀਂ ਹੋ ਰਹੇ ਹੋ, ਤੁਸੀਂ ਹੋਰ ਕਿਸੇ ਐਕਟੀਵਿਟੀ 'ਚ ਚਲੇ ਗਏ ਹੈਗੇ ਹੋ, ਡੈਫੀਨੇਟਲੀ ਤੁਹਾਡੀ ਪੀਆਰ ਬਹੁਤ ਦੇਰ ਬਾਅਦ ਹੋਏਗੀ, ਲਟਕ ਜਾਓਗੇ। I have seen people ਜਿਨ੍ਹਾਂ ਨੇ 8-8 10-10 ਸਾਲ ਹੋ ਗਏ ਉਹਨਾਂ ਨੂੰ ਪੜ੍ਹਦਿਆਂ ਨੂੰ, ਪੜ੍ਹਾਈ ਖਤਮ ਹੋ ਗਈ ਪਰ ਉਹਨਾਂ ਦੇ ਕੋਰਸ ਨਹੀਂ ਮੁੱਕੇ। ਸੋ ਉਹਨਾਂ ਦੇ ਲਈ ਪੀਆਰ ਬੜੀ ਔਖੀ ਹੈਗੀ। ਜਿਹੜਾ ਬੱਚਾ ਸਟੂਡੈਂਟ ਇੱਥੋਂ ਜਾ ਰਿਹਾ ਬੈਚਲਰਸ ਕਰਨ ਜਾਂ ਮਾਸਟਰਸ ਕਰਨ, 3 ਸਾਲ ਦੀ ਬੈਚਲਰਸ ਹੈ, 2 ਸਾਲ ਦੀ ਮਾਸਟਰਸ ਹੈਗੀ, ਉਹ ਔਖੇ ਸੌਖੇ ਪੜ੍ਹ ਜਾਂਦਾ ਵਧੀਆ ਤਰੀਕੇ ਨਾਲ, ਇੱਕ ਤੇ ਉਹ ਆਪਣੇ ਕਰੀਅਰ 'ਚ ਬਹੁਤ ਵਧੀਆ ਸੈਟਅਪ ਹੋ ਜਾਂਦਾ। ਦੂਸਰਾ, ਪੀਆਰ ਦੀ ਦਿੱਕਤ ਮੈਂ ਇਹੋ ਜਿਹੇ ਕਿਸੇ ਬੱਚੇ ਨੂੰ ਅੱਜ ਤੱਕ ਆਪਣੇ 25 ਸਾਲ ਦੇ ਕਰੀਅਰ 'ਚ ਆਂਦੇ ਦੇਖੀ ਨਹੀਂ, ਜਿਹਨੇ ਪੜ੍ਹਾਈ ਚੱਜ ਨਾਲ ਕਰ ਲਈ ਹੈ, ਟਿਕ ਕੇ ਪੜ੍ਹਾਈ ਕਰ ਲਈ ਹੈ।
ਤ੍ਰਿਵੇਦੀ ਸਾਹਿਬ, ਆਸਟ੍ਰੇਲੀਆ ਦਾ ਵੀਜ਼ਾ ਜੇ ਕਿਸੇ ਨੇ ਲੈਣਾ ਹੈ, ਕਿੰਨਾ ਕੁ ਉਹਨੂੰ ਖਰਚਾ ਚਾਹੀਦਾ, ਉਹ ਰਿਸਕ ਕਿੰਨਾ ਕੁ ਹੈ ਇਹਦੇ 'ਚ?
ਦੇਖੋ, ਰਿਸਕ ਕੀ ਹੈ, ਆਸਟ੍ਰੇਲੀਆ ਦੀ ਐਮਬੈਸੀ ਫੀਸ ਆਲਮੋਸਟ 1 ਲੱਖ ਰੁਪਈਆ।
ਠੀਕ ਹੈ।
1 ਲੱਖ ਰੁਪੀਸ ਐਮਬੈਸੀ ਫੀਸ ਹੈਗੀ। ਸੋ ਇਹਨੂੰ ਰਿਸਕ ਨਹੀਂ ਲੈ ਕੇ ਆਪਾਂ ਚੱਲਾਂਗੇ। ਜੇ ਆਪਾਂ ਡੇ 1 ਤੋਂ ਪ੍ਰੋਪਰ ਤਰੀਕੇ ਨਾਲ ਚੱਲ ਰਹੇ ਹੈਗੇ ਆ, ਆਪਾਂ ਸਹੀ ਡਾਕੂਮੈਂਟੇਸ਼ਨ ਲਗਾ ਰਹੇ ਆ, ਸਾਰੀਆਂ ਕੰਡੀਸ਼ਨਸ ਫੁੱਲਫਿਲ ਕਰ ਰਹੇ ਆ, ਗੁੱਡ ਚਾਂਸ ਵੀਜ਼ਾ ਲੱਗੇਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਪਿਛਲੇ ਸਾਲ ਮੈਂ 100% ਵੀਜ਼ਾਸ ਲਏ ਨੇ, ਇੱਕ ਵੀ ਰਿਫਿਊਜ਼ਲ ਨਹੀਂ ਲਿਆ ਸਟੂਡੈਂਟ ਵੀਜ਼ਾ ਦਾ। ਪਰ ਕਿਉਂਕਿ ਫਿਲਟਰ ਚੋਂ ਹੋ ਕੇ ਬੱਚੇ ਜਾ ਰਹੇ ਨੇ, ਟਾਈਮ ਲੱਗ ਰਿਹਾ 2 ਤੋਂ 4 ਮਹੀਨੇ ਇੱਕ ਐਪਲੀਕੇਸ਼ਨ ਨੂੰ।
ਠੀਕ ਹੈ।
ਤੁਸੀਂ ਅੱਜ ਮਨ ਬਣਾਉਂਦੇ ਨਾ ਮੈਂ ਆਸਟ੍ਰੇਲੀਆ ਜਾਣਾ, ਤੇ ਵੀਜ਼ਾ ਆਉਣ ਤੱਕ 3 ਤੋਂ 4 ਮਹੀਨੇ ਲੱਗ ਰਹੇ ਨੇ।
ਠੀਕ ਹੈ।
15-20 ਦਿਨ, 25 ਦਿਨ ਆਫਰ ਲੈਟਰ 'ਚ ਲੱਗ ਜਾਂਦੇ ਨੇ। ਉਸ ਤੋਂ ਬਾਅਦ ਜੀਟੀ ਕ੍ਰਾਈਟੇਰੀਆ ਯੂਨੀਵਰਸਿਟੀ ਦਾ ਫੁੱਲਫਿਲ ਕਰਦੇ ਟਾਈਮ ਲੱਗਦਾ। Embassy any time between 15 days to 2 months embassy ਲੈ ਲੈਂਦੀ ਹੈ। ਸੋ 3 ਤੋਂ 4 ਮਹੀਨੇ ਦਾ ਪ੍ਰੋਸੈਸ ਹੈਗਾ।
ਠੀਕ ਹੈ।
ਜੁਲਾਈ ਇਨਟੇਕ ਦੇ ਵਾਸਤੇ ਇਸ ਵੇਲੇ ਅਸੀਂ ਟਾਰਗੇਟ ਕਰਕੇ ਚੱਲ ਰਹੇ ਹਾਂ। ਅੱਜ ਤੁਸੀਂ ਮੇਰੇ ਨਾਲ ਪਹਿਲੀ ਵਾਰੀ ਆਸਟ੍ਰੇਲੀਆ ਦੀ ਗੱਲ ਕਰ ਰਹੇ ਹੋ ਤੇ ਤੁਹਾਡੇ ਹੀ ਸ਼ੋਅ ਦੇ ਉੱਪਰ ਬਹੁਤ ਇੱਕ ਵਧੀਆ ਖੁਸ਼ਖਬਰੀ ਵੀ ਦੇ ਦਿੰਦੇ ਬੱਚਿਆਂ ਨੂੰ।
ਠੀਕ ਹੈ। ਬਿਲਕੁਲ ਜੀ।
We have special tie ups with ਇੱਕ ਚਿਜ਼ਮ ਟੇਫ ਹੈਗਾ। ਟੇਫ ਆਸਟ੍ਰੇਲੀਆ 'ਚ ਸਰਕਾਰੀ ਕਾਲਜ ਨੂੰ ਟੇਫ ਕਿਹਾ ਜਾਂਦਾ। ਇੱਕ ਚਿਜ਼ਮ ਟੇਫ ਹੈਗਾ ਔਰ ਇੱਕ ਸਾਊਥ ਆਸਟ੍ਰੇਲੀਆ ਟੇਫ ਐਡਲੇਡ ਦੇ, ਚਿਜ਼ਮ ਹੈਗਾ ਮੈਲਬਨ ਦੇ ਵਿੱਚ। ਇਹਨਾਂ ਦੋਨਾਂ ਸਰਕਾਰੀ ਕਾਲਜਸ ਦੇ ਵਿੱਚ TAFE are equivalent to university, level 1 university ਦੇ ਬਰਾਬਰ ਆਸਟ੍ਰੇਲੀਆ 'ਚ ਟੇਫ ਦੀ ਪ੍ਰੋਸੈਸਿੰਗ ਹੁੰਦੀ ਹੈ। ਲੈਵਲ 1 ਦਾ ਮਤਲਬ ਹੈ ਤੁਹਾਡੀ ਪ੍ਰੋਸੈਸਿੰਗ ਫਾਸਟ ਹੋਏਗੀ ਔਰ ਕੋਈ ਕੈਪਸ ਨਹੀਂ ਲੱਗਦੀਆਂ, ਟੇਫ ਜਿੰਨੇ ਮਰਜ਼ੀ ਬੱਚੇ ਲੈ ਸਕਦਾ।
ਠੀਕ ਹੈ। ਠੀਕ ਹੈ।
ਸਾਡਾ ਇਹਨਾਂ ਦੋਨਾਂ ਟੇਫ, ਦੁਬਾਰਾ ਨਾਮ ਰਿਪੀਟ ਕਰਦਾ ਜੀ, SA TAFE, South Australia TAFE ਔਰ ਚਿਜ਼ਮ ਟੇਫ, ਇਹਨਾਂ ਨਾਲ ਬਹੁਤ ਵਧੀਆ ਰਿਲੇਸ਼ਨ ਹੈਗਾ ਸਾਡਾ ਤ੍ਰਿਵੇਦੀ ਓਵਰਸੀਜ਼ ਦਾ। ਅਸੀਂ ਉਹਨਾਂ ਦੇ ਲੀਗਲ ਰਿਪਰੈਜ਼ੈਂਟੇਟਿਵ ਵੀ ਹੈਗੇ ਆ।
ਠੀਕ ਹੈ। ਠੀਕ ਹੈ।
ਬੈਚਲਰਸ ਡਿਗਰੀਜ਼ ਹੈਗੀਆਂ 2-2 ਸਾਲ ਦੀਆਂ, ਐਸੋਸੀਏਟ ਡਿਗਰੀਜ਼ ਹੈਗੀਆਂ ਦੋਨੋਂ ਟੇਫਸ ਦੇ ਵਿੱਚ, ਔਰ ਇਹੋ ਜਿਹੇ ਕੋਰਸਸ ਨੇ ਜਿਹੜੇ ਸਿੱਧਾ ਪੀਆਰ ਨੂੰ ਕੁਆਲੀਫਾਈ ਕਰਾਉਂਦੇ ਬੱਚਿਆਂ ਨੂੰ।
ਠੀਕ ਹੈ।
ਫੀਸਾਂ ਬਹੁਤ ਜਾਇਜ਼ ਹੈਗੀਆਂ। ਜਿੱਥੇ ਯੂਨੀਵਰਸਿਟੀਜ਼ ਬੈਚਲਰਸ ਡਿਗਰੀ ਦੀ ਫੀਸਾਂ 35 ਤੋਂ 40 ਹਜ਼ਾਰ ਸਾਲ ਦੀਆਂ ਲੈ ਰਹੀਆਂ ਨੇ, ਇੱਥੇ 20 ਤੋਂ 24 ਹਜ਼ਾਰ ਡਾਲਰ ਸਾਲ ਦੀ ਫੀਸ ਹੈਗੀ ਹੈ।
ਜੀ।
ਔਰ ਜੀਟੀ ਕ੍ਰਾਈਟੇਰੀਆ ਈਜ਼ੀ ਹੈਗਾ, ਜੈਨੂਇਨ ਹੈਗਾ, ਸਾਡੇ ਹੱਥ ਦੇ ਵਿੱਚ ਹੈਗਾ। ਤੁਹਾਡੇ ਕੋਲ ਜੈਨੂਇਨ ਡਾਕੂਮੈਂਟੇਸ਼ਨ ਹੈਗੀ ਹੈ, ਕੁਝ ਲੈਫਟ ਰਾਈਟ ਹੈਗਾ, ਉਹਨੂੰ ਮੈਨੂੰ ਤਰੀਕੇ ਨਾਲ ਦੱਸੋ, ਆਪਾਂ ਉਹਨੂੰ। ਦੇਖੋ, ਇੱਕ ਹੁੰਦਾ ਫਰਾਡ, ਇੱਕ ਹੁੰਦਾ ਐਪਲੀਕੇਸ਼ਨ ਨੂੰ ਪ੍ਰੈਜ਼ੈਂਟ ਕਰਨਾ। ਫਰਾਡ ਹੁੰਦਾ ਨਕਲੀ ਕਾਗਜ਼ ਬਣਾਏ ਗਏ, ਉਹ ਮੈਂ ਤੁਹਾਨੂੰ ਕਦੀ ਵੀ ਰਿਕਮੈਂਡ ਨਹੀਂ ਕਰਾਂਗਾ, ਕਦੀ ਨਹੀਂ ਕਰਨਾ ਚਾਹੀਦਾ, ਨੈਵਰ। Because fraud ਜਦੋਂ ਵੀ ਫੜਿਆ ਗਿਆ, ਤੁਸੀਂ ਅੱਜ ਡਾਕੂਮੈਂਟਸ ਕੋਈ ਐਮਬੈਸੀ 'ਚ ਸਬਮਿਟ ਕੀਤੇ ਨੇ, ਉਹ ਲਾਈਫ ਟਾਈਮ ਤੁਹਾਡੇ ਨਾਲ ਚੱਲਣੇ, ਤੁਹਾਡੀ ਸਿਟੀਜ਼ਨਸ਼ਿਪ ਆਉਣ ਤੱਕ ਤੁਹਾਡੇ ਨਾਲ ਚੱਲਦੇ।
ਰਾਈਟ।
ਕਦੀ ਵੀ ਕੋਈ ਐਸਾ ਡਾਕੂਮੈਂਟ ਤੁਹਾਡੇ ਰਿਕਾਰਡ 'ਚ ਨਿਕਲ ਆਇਆ ਤੇ ਉੱਥੇ ਹੀ ਸਾਰਾ ਕੁਝ ਬੰਟਾਧਾਰ ਹੋ ਸਕਦਾ। ਇੱਕ ਹੁੰਦਾ ਡਾਕੂਮੈਂਟਸ ਦੀ ਪ੍ਰੈਜੈਂਟੇਸ਼ਨ, ਵੀ ਤੁਹਾਡੀ ਫਾਈਲ ਦੇ ਵਿੱਚ ਕਿਹੜੀ ਚੀਜ਼ ਵਧੀਆ ਹੈਗੀ ਜਿਹਦੇ ਉੱਤੇ ਹਾਈਲਾਈਟ ਪਾਣੀ ਆਪਾਂ, ਜਿੱਤੇ ਨਜ਼ਰ ਪਵਾਉਣੀ ਹੈ ਐਮਬੈਸੀ ਦੀ, ਜਿੱਤੇ ਨਜ਼ਰ ਪਵਾਉਣੀ ਹੈ ਯੂਨੀਵਰਸਿਟੀ ਦੀ, ਉਹਦੇ ਉੱਤੇ ਇੱਕ ਤਜਰਬੇਕਾਰ ਏਜੰਟ ਖੇਲਦਾ।
ਠੀਕ ਹੈ। ਜੀ। ਹਾਂ। ਹਾਂ। ਹੂੰ
So that is what we do. ਤੁਹਾਡੀ ਪ੍ਰੈਜੈਂਟੇਸ਼ਨ ਕਿਸ ਤਰ੍ਹਾਂ ਕਰਨੀ ਹੈ ਯੂਨੀਵਰਸਿਟੀ ਨੂੰ, ਐਮਬੈਸੀ ਨੂੰ ਕਿਸ ਤਰ੍ਹਾਂ ਤੁਹਾਡੀ ਫਾਈਲ ਪ੍ਰੈਜ਼ੈਂਟ ਕਰਨੀ ਹੈ ਤਾਂ ਕਿ ਵੀਜ਼ਾ ਵੀ ਲੱਗੇ, ਐਡਮਿਸ਼ਨ ਵੀ ਹੋਏ ਔਰ ਸਾਰਾ ਕੰਮ ਫਟਾਫਟ ਹੋਵੇ, ਉਹ ਡਿਪੈਂਡ ਕਰਦਾ ਹੈ ਏਜੰਟ ਦੇ ਤਜਰਬੇ ਤੇ।
ਹੂੰ ਹੂੰ ਹੂੰ
ਉੱਥੇ 20 ਸਾਲ ਦਾ ਤਜਰਬਾ ਜਿਹੜਾ ਕੰਮ ਆਉਂਦਾ।
ਹੂੰ ਠੀਕ ਹੈ ਤ੍ਰਿਵੇਦੀ ਸਾਹਿਬ, ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਇਹ ਸੁਕਾਂਤ ਤ੍ਰਿਵੇਦੀ ਜੀ ਹੈਗੇ ਨੇ ਜਿਹੜੇ ਇਸ ਵੇਲੇ ਆਸਟ੍ਰੇਲੀਆ ਬਾਰੇ ਦੱਸ ਰਹੇ ਸੀਗੇ। ਜੇਕਰ ਤੁਸੀਂ ਵੀ ਆਸਟ੍ਰੇਲੀਆ ਜਾਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰਾਂ ਦੇ ਉੱਪਰ ਤੁਸੀਂ ਸੰਪਰਕ ਕਰਕੇ ਵਧੇਰੇ ਜਾਣਕਾਰੀ ਇਹਨਾਂ ਤੋਂ ਹਾਸਲ ਕਰ ਸਕਦੇ ਹੋ। ਦੇਖਦੇ ਰਹੋ #Punjab।